ਹਾਂਜੀ, ਪਿਓਰ ਅਲਪਾਈਨ ਦੇ ਵਿੱਚ ਚੈੱਕ ਕਰੋ ਜੀ, ਕਾਫੀ ਨੰਬਰ AK TEX brand ਦਾ, ਨਾਲ ਸ਼ਾਲ ਦੇ ਨਾਲ ਲੈ ਕੇ ਆ ਗਿਆ ਜੀ। ਬਹੁਤ ਵੱਡੇ ਧਮਾਕੇ ਆਫਰ ਦੇ ਵਿੱਚ ਰੰਗ ਆਉਣਗੇ ਚਾਰ। ਆਪਣੇ ਕੋਲ ਸਾਰਾ ਮਾਲ ਸਰਦੀ ਵਾਲਾ ਜੀ ਆ ਗਿਆ ਔਰ ਬਹੁਤ ਵੱਡੀ ਸੇਲ ਲਾਤੀ ਜੀ ਆਪਾਂ ਨੇ ਅਲੀਸ਼ੇਰ ਸ਼ੋਰੂਮ ਭੀਖੀ ਤੇ। ਜਲਦੀ ਜਲਦੀ ਵਿਜ਼ਿਟ ਕਰ ਲਓ ਜੀ, ਸਰਦੀਆਂ ਦਾ ਫਾਇਦੇ ਨਾਲ ਕੱਪੜਾ ਲੈਣਾ ਜੇ। ਸਾਰਾ ਬ੍ਰਾਂਡ ਮਿੱਲਾਂ ਦਾ ਸੂਟ ਆਊਗਾ ਜੀ, AK TEX brand ਦਾ ਪਿਓਰ ਅਲਪਾਈਨ ਦਾ ਸੂਟ ਹੈ, ਫੁੱਲ ਗਰੰਟਡ ਕੱਪੜਾ, ਆਲ ਓਵਰ ਸੂਟ ਪੰਜ ਮੀਟਰ ਹੈ ਜੀ। ਚੈੱਕ ਦਾ ਡਿਜ਼ਾਈਨ ਹੈ, ਬਹੁਤ ਵਧੀਆ ਡਿਜ਼ਾਈਨ ਹੈ, ਸੁਪਰ ਹਿੱਟ ਡਿਜ਼ਾਈਨ ਹੈ ਸਾਡੇ ਲਵੇ ਇਹ। ਲਓ ਜੀ, ਦੁਬਾਰਾ ਸਾਡੇ ਕੋਲ ਸੇਲ ਸ਼ੁਰੂ ਹੋ ਗਈ ਜੀ ਸਰਦੀਆਂ ਦੇ ਕੱਪੜਿਆਂ ਦੀ। ਜਲਦੀ ਜਲਦੀ ਵਿਜ਼ਿਟ ਕਰੋ ਜੀ ਅਲੀਸ਼ੇਰ ਸ਼ੋਰੂਮ ਭੀਖੀ। ਨਾਲ ਆਊਗਾ ਸ਼ਾਲ ਢਾਈ ਮੀਟਰ ਦਾ ਜੀ, ਪ੍ਰੋਪਰ ਢਾਈ ਮੀਟਰ ਦਾ ਸ਼ਾਲ ਹੈ ਜੀ, ਪ੍ਰੋਪਰ ਖੁੱਲਾ ਡੁੱਲਾ ਸ਼ਾਲ ਆਊਗਾ, ਪੰਜ ਮੀਟਰ ਆਊਗਾ ਸੂਟ, ਪਿੰਕ ਕਲਰਾਂ ਦੇ ਵਿੱਚ। AK TEX brand ਦੇ ਸੂਟਾਂ ਦੀ ਭਾਰੀ ਸੇਲ ਸ਼ੁਰੂ ਹੋ ਗਈ ਜੀ। ਮੈਂ ਕਹਿੰਦਾ ਜਲਦੀ ਜਲਦੀ ਵਿਜ਼ਿਟ ਕਰ ਲਓ, ਫੇਰ ਨਾ ਕਹੋ ਅਸੀਂ ਰਹਿ ਗਏ। ਹੁਣ ਜਲਦੀ ਜਲਦੀ ਪਹੁੰਚ ਜਾਓ ਜੀ, ਜਿਹੜੇ ਦੂਰ ਨੇੜੇ ਦੇ ਨੇ। ਮੈਂ ਕਹਿੰਦਾ ਵੱਡਾ ਵੱਡਾ ਫਾਇਦਾ ਹੋਊਗਾ ਤੁਹਾਡਾ ਜੀ, ਜਲਦੀ ਜਲਦੀ ਪਹੁੰਚੋ ਅਲੀ ਸ਼ੇਰ ਸ਼ੋਰੂਮ ਭੀਖੀ। ਮਸਟਰਡ ਰੰਗ ਆ ਗਿਆ ਜੀ। ਜਿਨ੍ਹਾਂ ਨੇ ਆਨਲਾਈਨ ਆਰਡਰ ਬੁੱਕ ਕਰਾਉਣਾ, ਆਨਲਾਈਨ ਆਰਡਰ ਬੁੱਕ ਕਰਾ ਲਓ ਜੀ। ਸ਼ਿਪਿੰਗ ਚਾਰਜ ਹੈਗਾ ਜੀ ਇੱਕ ਸੂਟ ਦੇ ਸੱਠ ਰੁਪਏ, ਦੋ ਦੇ ਸੌ ਰੁਪਿਆ ਜੀ, ਤਿੰਨ ਦਾ ਡੇਢ ਸੌ, ਪੰਜਾਹ ਰੁਪਏ ਸੂਟ ਲੱਗੂ ਜੀ ਇਸ ਤੋਂ ਬਾਅਦ। ਲਓ ਜੀ, ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਲਓ ਜੀ, ਰੰਗ ਰੰਗ ਆ ਗਿਆ ਰੈੱਡ ਕਲਰ ਦੇ ਵਿੱਚ। ਜਲਦੀ ਜਲਦੀ ਰੰਗ ਦੇਖੀ ਚੱਲੋ, ਜਿਹਨਾਂ ਨੇ ਬੁੱਕ ਕਰਾਉਣਾ ਜਲਦੀ ਜਲਦੀ ਬੁੱਕ ਕਰਵਾ ਲਓ ਜੀ, ਵਿਜ਼ਿਟ ਕਰਨਾ ਵਿਜ਼ਿਟ ਕਰ ਲਓ ਜੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਬ੍ਰਾਂਡ ਦਾ ਮਾਲ ਹੈ ਜੀ। ਸੇਲ ਸ਼ੁਰੂ ਹੋ ਗਈ ਹੈ AK TEX brand ਦੇ ਸੂਟਾਂ ਦੀ ਦੁਬਾਰਾ। ਜਲਦੀ ਜਲਦੀ ਪਹੁੰਚ ਜਾਓ ਜੀ। ਸੇਲ ਸ਼ੁਰੂ ਹੋਈ ਹੈ ਉੱਨੀ ਨੌਂ ਤੋਂ, ਉੱਨੀ ਨੌਂ ਦੋ ਹਜ਼ਾਰ ਚੌਵੀ ਸ਼ਾਲ।